ਤੂੰ ਬਾਹਰ ਨਿਕਲ ਵੀ ਗਿਆ?
ਹਾਂਜੀ, ਦੇਖੋ ਸਵੇਰੇ ਸਵੇਰੇ ਜੈਕ ਵੀ ਜਾਗ ਰਿਹਾ ਹੈ।
ਜੈਕੂ ਵੀ ਜਾਗਦਾ ਪਿਆ ਸਾਡਾ।
ਮੈਂ ਅੰਦਰ ਰੱਖ ਦੂੰ।
ਕਿਹਨਾਂ ਨੂੰ? ਕੱਪੜੇ ਥੋੜੇ ਤੇ ਉਹ ਲਾਈਟ ਔਨ ਕਰਕੇ ਆਈ। ਔਨ ਕਰਨ ਨੂੰ ਕਿਹਾ, ਬਾਹਰਲੀਆਂ ਬੰਦ ਕਰ ਦੇ ਲਾਈਟਾਂ। ਕਰ ਦੇ।
ਥੋੜੀ ਦੇਰ ਤੱਕ ਕਰਦਾ ਮੈਂ।
ਹੈਲੋ ਜੀ, ਗੁੱਡ ਮਾਰਨਿੰਗ। ਅਸੀਂ ਉੱਠ ਗਏ ਹਾਂ। ਅੱਜ ਅਸੀਂ ਚੱਲੇ ਹਾਂ ਸਤਸੰਗ ਘਰ, ਕਿਉਂਕਿ ਅੱਜ ਆਣਾ ਹੈ ਬਾਬਾ ਜੀ ਨੇ, ਬਿਆਸ ਵਾਲੇ ਮਹਾਰਾਜ ਜੀ ਨੇ। ਤੇ ਜੱਸੂ ਨਹਾਉਣ ਲੱਗੀ ਹੈ, ਮੈਂ ਨਹਾ ਲਈ ਹਾਂ। ਮੈਂ ਕਿਹਾ ਚਾਹ ਬਣਾ ਲਵਾਂ ਛੇਤੀ ਛੇਤੀ। ਟਾਈਮ ਹੋ ਗਿਆ, ਤੁਹਾਨੂੰ ਦਿਖਦਾ ਹੋਊਗਾ, 5:45 ਹੋ ਗਏ। 6 ਵਜੇ ਚਲੇ ਜਾਣਾ। ਹਜੇ ਤਾਂ ਨਾ ਕੰਮ ਕਰ ਲਾਂ ਮੈਂ ਛੇਤੀ ਛੇਤੀ। ਭਾਜੀ ਹੁਣੀ ਫੋਨ ਕਰੀ ਜਾਂਦੇ ਪਏ ਹੈ, ਉਹ ਤਾਂ ਚੱਲੇ ਸੀਗੇ, ਸਾਨੂੰ ਇਹ ਛੱਡ ਕੇ ਆਣਗੇ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ।
ਇੱਥੇ ਮੈਂ ਲੱਗ ਗਈ ਸੀ ਚਾਹ ਬਣਾਉਣ। ਮੈਨੂੰ ਬਹੁਤ ਛੇਤੀ ਛੇਤੀ ਸੀਗੀ। ਮੈਨੂੰ ਇਹ ਸੀਗਾ ਕਿ ਕਿਤੇ ਬਾਹਰ ਨਹੀਂ ਖੜ੍ਹਨਾ ਪੈ ਜਾਵੇ, ਕਿਉਂਕਿ ਟਾਈਮ ਸੀਗਾ 8:30 ਵਜੇ ਦਾ, ਐਂਟਰੀ ਬੰਦ ਹੋ ਜਾਣੀ ਸੀਗੀ 7:30 ਵਜੇ। ਕਹਿੰਦੇ ਸੀ ਬਾਬਾ ਜੀ ਨੇ 7:30 ਵਜੇ, ਮਤਲਬ 8:30 ਵਜੇ ਆਉਣਾ ਹੈ। ਅਤੇ ਅੰਦਰ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਸੰਗਤ ਨੂੰ ਪਤਾ ਲੱਗੀ ਜਾਂਦਾ ਜਿਵੇਂ ਜਿਵੇਂ ਹੈ ਨਾ, ਉਵੇਂ ਉਵੇਂ ਸੰਗਤ ਆਈ ਜਾਂਦੀ ਹੈ। ਬਹੁਤ ਦੂਰੋਂ ਦੂਰੋਂ ਸੰਗਤ ਹੈਗੀ ਹੈ ਜਿਹੜੀ ਉਹ ਆਈ ਸੀਗੀ। ਅਤੇ ਇੱਥੇ ਮੈਂ ਕਿਹਾ ਛੇਤੀ ਛੇਤੀ ਚਲੋ ਚਾਹ ਬਣਾ ਲੈਂਦੀ ਹਾਂ। ਫਿਰ ਮੈਂ ਦੁੱਧ ਤੋਂ ਥੋੜ੍ਹੀ ਜਿਹੀ ਮਲਾਈ ਹੈਗੀ ਜਿਹੜੀ ਉਹ ਉਤਾਰ ਕੇ ਰੱਖ ਲਈ ਸੀ, ਚਾਹ 'ਚ ਦੁੱਧ ਪਾ ਦਿੱਤਾ ਸੀਗਾ। ਅਤੇ ਜੈਸਮੀਨ ਲੱਗ ਗਈ ਸੀਗੀ ਨਹਾਉਣ। ਅਤੇ ਬਸ ਮੇਰੀ ਚਾਹ ਵੀ ਬਸ ਬਣਨ ਵਾਲੀ ਹੋਈ ਆ, ਉਬਾਲ ਆ ਗਿਆ ਸੀਗਾ ਅਤੇ ਦੁੱਧ ਪਾਤਾ ਸੀਗਾ ਮੈਂ। ਹੁਣ ਇਸ ਤੋਂ ਬਾਅਦ ਮੈਂ ਚਾਹ ਬਣਾਉਂਗੀ। ਉੱਥੇ ਫੋਨ ਅਲਾਊਡ ਨਹੀਂ ਹੈਗੇ। ਫੋਨ ਲੈ ਕੇ ਤਾਂ ਮੈਂ ਗਈ ਸੀਗੀ, ਬਟ ਉੱਥੇ ਫੋਨ ਨਾ ਜਮ੍ਹਾਂ ਕਰ ਲੈਂਦੇ ਨੇ, ਇਸ ਕਰਕੇ ਅਸੀਂ ਉੱਥੇ ਦੀ ਕਲਿੱਪ ਚੰਗਾ ਵੀ ਨਹੀਂ ਲੱਗਦਾ ਇੱਦਾਂ, ਹੈ ਨਾ। ਅਤੇ ਅਸੀਂ ਦਰਸ਼ਨ ਕਰਨ ਗਏ ਹਾਂ ਤਾਂ ਦਰਸ਼ਨ ਹੀ ਕਰਾਂਗੇ, ਵੀਡੀਓ ਵਗੈਰਾ ਨਹੀਂ ਬਣਾਵਾਂਗੇ। ਅਤੇ ਇੱਥੇ ਮੈਂ ਜਿਹੜਾ ਹੈਗਾ ਆਪਣਾ ਪੂਜਾ ਰੂਮ 'ਚ ਆ ਗਈ ਸੀਗੀ ਅਤੇ ਹੁਣ ਮੈਂ ਲਗਾਉਂਗੀ ਆਪਣੇ ਲੱਡੂ ਗੋਪਾਲ ਨੂੰ ਭੋਗ।
ਇੱਥੇ ਮੈਂ ਭੋਗ ਲਗਾ ਕੇ ਆਪਣੀ ਚਾਹ ਜਿਹੜੀ ਹੈਗੀ ਹੈ ਛੇਤੀ ਛੇਤੀ ਫਿਨਿਸ਼ ਕਰਨ ਲੱਗ ਗਈ ਸੀ, ਕਿਉਂਕਿ ਦੀਦੀ ਵੀ ਆਉਣ ਵਾਲੇ ਹੀ ਸੀਗੇ, ਜਠਾਣੀ ਨੇ ਜਾਣਾ ਸੀਗਾ ਤੇ ਅਸੀਂ ਇਹ ਛੱਡ ਕੇ ਆਉਣਗੇ ਸਾਨੂੰ। ਠੀਕ ਹੈ ਜੀ, ਅਗਲੀ ਕਲਿੱਪ ਅਸੀਂ ਘਰ ਦੀ ਹੋਈ ਪਾਵਾਂਗੇ।
ਹੈਲੋ ਜੀ, ਅਸੀਂ ਆ ਗਏ ਸਤਸੰਗ ਘਰ ਤੋਂ। ਬਾਬਾ ਜੀ ਦੇ ਬਹੁਤ ਸੋਹਣੇ ਦਰਸ਼ਨ ਹੋ ਗਏ ਨੇ ਸਾਨੂੰ। ਮੂਹਰੇ ਬੈਠੇ ਸੀਗੇ ਅਸੀਂ ਏਦਾਂ ਰੱਸੀਆਂ ਦੇ ਲਾਈਨ ਜਿਹੜੀਆਂ ਗਲੀਆਂ ਜਿਹੀਆਂ ਬਣਾਈਆਂ ਸੀਗੀਆਂ ਉਹਨਾਂ ਨੇ ਰਸਤਾ, ਤੇ ਮੈਂ, ਜੈਸਮੀਨ ਤੇ ਦੀਦੀ ਸੀਗੇ, ਅਸੀਂ ਬਸ ਮੂਹਰੇ ਹੀ ਬੈਠੇ ਸੀ। ਬਹੁਤ ਸੋਹਣੇ ਦਰਸ਼ਨ ਹੋਏ ਨੇ। 10 ਕੁ ਵਜੇ ਆ ਗਏ ਸੀਗੇ ਉਹ, ਅਸੀਂ 6 ਵਜੇ ਚਲੇ ਗਏ ਸੀਗੇ ਘਰ ਤੋਂ। ਤੇ ਇੰਨਾ ਸਕੂਨ ਮਿਲਿਆ ਉਸ ਰੱਬ ਦੇ ਘਰ 'ਚ ਜਾ ਕੇ। ਦੇਖੀ ਵੀਡੀਓ ਬਣਦੀ ਹੈ?
ਹੋਰ ਜੀ।
ਕਈ ਵਾਰ ਵੀਡੀਓ ਬੰਦ ਹੋ ਜਾਂਦੀ, ਮੈਨੂੰ ਪਤਾ ਹੀ ਨਹੀਂ ਲੱਗਦਾ। ਫਿਰ ਮੈਂ ਵੀ ਬੋਲ ਬੋਲ ਕੇ ਉਹ ਹੋ ਜਾਂਦਾ ਨਾ। ਫਿਰ ਕੰਮ ਮੈਂ ਕੋਈ ਕਰਕੇ ਨਹੀਂ ਸੀ ਗਈ, ਬਸ ਚਾਹ ਪੀ ਕੇ ਬਣਾ ਕੇ ਚਲੇ ਗਈ ਸੀਗੀ। ਰਾਤ ਮੇਰੀ ਸਿਹਤ ਵੀ ਠੀਕ ਨਹੀਂ ਸੀਗੀ, ਸਾਰੀ ਰਾਤ ਮੈਂ ਸੁੱਤੀ ਨਹੀਂ ਹੈਗੀ। ਹੁਣ ਆ ਕੇ ਮੈਂ ਚਾਹ ਪੀਤੀ ਪਹਿਲਾਂ ਆ ਕੇ, ਮੈਂ ਕਿਹਾ ਚੱਲ ਕੱਪੜੇ ਬਹੁਤ।
ਵੀਡੀਓ ਬਣਦੀ ਬਣਦੀ ਹੋਈ ਆਪਣੇ ਆਪ ਹੀ ਨਾ ਬੰਦ ਹੋ ਜਾਂਦੀ ਹੈ, ਵਿੱਚ ਤੇ ਕਲਿੱਪਾਂ ਲਈ ਨਹੀਂ ਹੁੰਦੀਆਂ। ਮੈਨੂੰ ਇਹ ਹੁੰਦਾ ਕਿ ਵੀਡੀਓ ਬਣਦੀ ਪਈ ਹੈ, ਬਟ ਫੋਨ ਨੂੰ ਨਾ ਮੈਂ ਦਿਖਾਉਂਗੀ ਕਿਸੇ ਨੂੰ, ਦੁਕਾਨ ਵਾਲੇ ਨੂੰ, ਫੋਨ ਵਾਲੀ ਦੁਕਾਨ 'ਤੇ। ਤੇ ਬਸ ਹੁਣ ਮੈਂ ਜਿਹੜਾ ਪੂਰਾ ਜਦੋਂ ਮੈਂ ਅੰਦਰ ਵੜੀ ਤੇ ਇੰਨਾ ਖਲਾਰਾ ਸੀ ਨਾ ਪਿਆ ਵਾ, ਕਿਉਂਕਿ ਰਜ਼ਾਈਆਂ ਤੱਕ ਉਵੇਂ ਪਈਆਂ ਸੀਗੀਆਂ। ਹਜੇ ਅਸੀਂ ਰਜ਼ਾਈਆਂ ਲੈਂਦੇ ਨੇ, ਠੰਡ ਲੱਗਦੀ ਹੈ ਸਾਨੂੰ। ਤੇ ਮੈਂ ਤਾਂ ਗੱਗੂ ਕੰਬਲ ਲੈਂਦੇ, ਪਰ ਕੰਬਲ ਵੀ ਭਾਰਾ ਹੈ, ਬਟ ਲੈ ਨਹੀਂ ਹੁੰਦਾ ਹੁਣ। ਤੇ ਮੈਂ ਸੋਚਦੀ ਵੀ ਸੀਗੀ, ਕਹੀ ਜਾਂਦੇ ਆ ਮੀਂਹ ਲੱਗਣ ਤੋਂ ਬਾਅਦ ਠੰਡ ਹੋ ਜੂਗੀ ਹੈ ਨਾ, ਤਾਂ ਕਰਕੇ ਜਿਹੜਾ ਹੈਗਾ ਅਸੀਂ ਘੱਟ ਵੱਧ ਹੀ ਹਜੇ ਰੱਖੀਆਂ ਨਹੀਂ ਹੈਗੀਆਂ, ਲਈ ਜਾਂਦੇ ਨੇ ਥੋੜ੍ਹੀਆਂ ਥੋੜ੍ਹੀਆਂ ਦਾ। ਫਿਰ ਦੁਪਹਿਰੇ ਤਾਂ ਅਸੀਂ ਕੰਬਲ ਲੈ ਕੇ ਹੀ ਸੋ ਗਏ ਸੀਗੇ। ਜਦੋਂ ਉੱਥੋਂ ਆਏ ਸੀਗੇ ਸਤਸੰਗ ਘਰ ਤੋਂ, ਮੈਂ ਸੁੱਤੀ ਸੀ ਤੇ ਕੰਬਲ ਲੈ ਕੇ ਸੋ ਗਈ ਸੀਗੀ। ਬਟ ਠੰਡ ਜੀ ਤਾਂ ਹੈਗੀ ਆ, ਉੱਥੇ ਠੰਡੀ ਠੰਡੀ ਹਵਾ ਚੱਲਦੀ ਸੀ ਬਹੁਤ ਜ਼ਿਆਦਾ। ਸ਼ੁਕਰ ਹੈ ਮੈਂ ਕੋਟੀ ਪਾ ਕੇ ਗਈ, ਬਟ ਮੈਨੂੰ ਇਹ ਸੀਗਾ, ਲੱਗਦਾ ਸੀ ਕਿ ਮੈਂ ਨਾ ਉਹ ਲਿਆਂਦੀ, ਸ਼ਾਲ ਲਿਆਂਦੀ, ਠੰਡ ਬਹੁਤ ਜ਼ਿਆਦਾ ਲੱਗਦੀ ਪਈ ਸੀਗੀ। ਤੇ ਜੈਸਮੀਨ ਵੀ ਇੱਦਾਂ ਹੀ ਤੁਰੀ ਹੋਈ ਸੀ, ਮੈਂ ਇਹਨੂੰ ਜੈਕਟ ਪਵਾ ਦਿੱਤੀ ਸੀਗੀ। ਬਟ ਸੱਚੀ ਜਿਹੜਾ ਸਕੂਨ ਉਸ ਰੱਬ ਦੇ ਘਰ 'ਚ ਮਿਲਿਆ ਨਾ ਅੱਜ, ਉਹ ਕਿਤੇ ਵੀ ਨਹੀਂ ਮਿਲ ਸਕਦਾ। ਇੱਦਾਂ ਲੱਗਦਾ ਸੀਗਾ ਕਿ
ਬਾਬਾ ਜੀ ਨੇ ਵਾਪਸ ਆਣਾ, ਬਾਬਾ ਜੀ ਨੇ ਵਾਪਸ ਆਣਾ, ਪਰ ਕੋਈ ਬੈਠਦਾ ਨਹੀਂ ਸੀਗਾ। ਆਪਣੇ ਆਪਣੇ ਕਰਮ ਨੇ ਆਪਣੇ ਆਪਣੇ, ਆਪਾਂ ਬੈਠੇ ਰਹੇ। ਫੇਰ ਜਦ ਲਾਸਟ ਤੇ ਨਾ, ਤੇ ਹੁਣ ਬਾਬਾ ਜੀ ਨੇ ਕੀ ਪਤਾ ਆਉਣਾ ਹੈ ਜਾਂ ਨਹੀਂ। ਅਸੀਂ ਉੱਠੇ ਤੇ ਬਾਹਰ ਆ ਕੇ ਫਿਰ ਸਾਨੂੰ ਬਹੁਤ ਸੋਹਣੇ ਸੜਕ ਤੇ ਦਰਸ਼ਨ ਹੋ ਗਏ ਸੀਗੇ।
ਬਸ ਇੱਥੇ ਜਿਹੜਾ ਹੈਗਾ ਮੈਂ ਆਪਣਾ ਛੇਤੀ ਛੇਤੀ ਜਿਹੜਾ ਹੈਗਾ ਝਾੜੂ ਦਾ ਕੰਮ ਫਿਨਿਸ਼ ਕਰਨ ਲੱਗੀ ਹੋਈ ਸੀ। ਘਰ ਤਾਂ ਵੈਸੇ ਸਾਫ਼ ਹੀ, ਹੁਣ ਤਾਂ ਝਾੜੂ ਮਾਰਨ ਤੋਂ ਬਾਅਦ ਤਾਂ ਸਾਫ਼ ਹੋ ਗਿਆ, ਬਟ ਬਹੁਤ ਹੀ ਜ਼ਿਆਦਾ ਗੰਦਾ ਸੀਗਾ। ਜਦੋਂ ਮੈਂ ਅੰਦਰ ਵੜੀ ਨਾ ਤੇ ਬਸ ਫਿਰ ਮੈਨੂੰ ਇਹ ਹੋ ਗਿਆ ਕਿ ਹਾਏ ਹਾਏ, ਹਜੇ ਤਾਂ ਇਹ ਵੀ ਪਿਆ, ਕਿਉਂਕਿ ਥੱਕ ਗਈ ਸੀ ਕੁਛ। ਰਾਤ ਪੂਰੀ ਰਾਤ ਮੈਂ 1 ਮਿੰਟ ਲਈ ਸੁੱਤੀ ਨਹੀਂ ਹੈਗੀ, 1 ਮਿੰਟ ਵੀ, ਹੈ ਨਾ। ਤੇ ਮਤਲਬ ਕਿ ਪਤਾ ਨਹੀਂ ਅੱਚੋ ਤਾਈ ਬੇਚੈਨੀ ਜਿਹੀ ਲੱਗੀ ਰਹੀ ਹੈ, ਬਟ 1 ਮਿੰਟ ਵੀ ਅੱਖ ਨਹੀਂ ਲੱਗੀ। 12 ਵਜੇ ਤੱਕ ਤਾਂ ਮੈਂ ਜਿਹੜਾ ਜੈਸਮੀਨ ਦਾ ਲਹਿੰਗਾ ਸੂਟ।
ਗਾਇਸ, ਆ ਸਾਡਾ ਦੋਵਾਂ ਦਾ ਸੂਟ ਹੈ ਜਿਹੜਾ ਅਸੀਂ ਸਾਥ ਤੇ ਪਾਣਾ ਰਾਤ ਨੂੰ ਲੇਡੀ ਸੰਗੀਤ ਤੇ। ਤੇ ਪਰ ਅਸੀਂ ਪੂਰਾ ਨਹੀਂ ਦਿਖਾਣਾ ਹਜੇ, ਹਜੇ ਅਸੀਂ ਰੈਡੀ ਕਰਨਾ, ਹਜੇ ਤਾਂ ਤਰਪਾਈਆਂ ਰਹਿੰਦੀਆਂ ਨੇ। ਅਸੀਂ ਪਾਇਆ ਸੀ, ਇਸ ਕੇ ਚਲ ਵੀਡੀਓ ਬਣਾ ਲੈਂਦੇ ਹਾਂ, ਹਨਾ ਨਾ। ਸੋਹਣਾ ਲਹਿੰਗਾ, ਲਹਿੰਗਾ ਦੇਖ ਲਓ। ਕਮੀਜ਼ ਵੀ ਵੈਸੇ ਤਾਂ ਦੇਖ ਗਿਆ। ਗਾਇਜ਼, ਇਹ ਵੀ ਗਈ ਹੋਈ ਸੀਗੀ ਸਤਸੰਗ ਘਰ, ਮੈਂ ਵੀ ਗਈ ਹੋਈ ਸੀ। ਮੈਂ ਨਾ ਹੁਣੇ ਸੁੱਤੀ ਪਈ ਉੱਠੀ ਹਾਂ, ਟਾਈਮ ਹੋ ਗਿਆ 4:45 ਹੋ ਗਏ।
और मैं अपनी और मैं अपनी प्यारी ड्रेस पहन के गई थी, दिखाओ।
ਨਹੀਂ, 4:45 ਹੋ ਗਏ। ਹੁਣ ਆਪਾਂ ਕਰਾਂਗੇ ਕੰਮ। ਇਹ ਬਣਾਉਗੀ ਸਬਜ਼ੀ ਤੇ ਮੈਂ ਸੀਣੇ ਸੂਟ। ਇਹਨੇ ਚਾਹ ਬਣਾਤੀ ਤੇ ਮੈਂ ਚਾਹ ਪੀਣੀ ਹੈ। ਅੱਜ ਤੋਂ ਮੈਂ ਆਊਗੀ ਲਾਈਵ ਸ਼ਾਮ ਨੂੰ 7 ਵਜੇ, 7:30 ਵਜੇ ਰੋਜ਼ ਆਇਆ ਕਰੂੰਗੀ। ਹੁਣ ਤਾਂ ਵੈਸੇ 2-3 ਦਿਨ ਜੇ ਨਾ ਵੀ ਆ ਹੋਇਆ, ਵਿਆਹ ਹੋਣਾ ਤੁਹਾਨੂੰ ਪਤਾ ਹੀ ਹੈ ਨਾ।
ਵਿਆਹ में भी हाँ, ਵਿਆਹ ਹੀ ਆਇਆ ਸੀ, ਕੋਈ ਗੱਲ ਨਹੀਂ।
ਸਪੋਰਟ ਕਰਿਆ ਕਰੋ ਤੁਸੀਂ। ਸਪੋਰਟ ਕਰਿਆ ਕਰੋ, ਵਿਆਹ ਵੀ ਦਿਖਾ ਦੂੰਗੀ ਲਾਈਵ ਆ ਕੇ, ਐਡੀ ਤਾਂ ਕੋਈ ਗੱਲ ਨਹੀਂ ਹੈਗੀ। ਸਪੋਰਟ ਕਰਿਆ ਕਰੋ, ਠੀਕ ਹੈ ਜੀ। ਸਾਰੇ ਕਹੀ ਜਾਂਦੇ ਨੇ ਜਿਹੜੇ ਲਾਈਵ ਚ ਆਉਂਦੇ ਸੀਗੇ, ਮੈਸੇਜ ਆਉਂਦੇ ਨੇ ਕਿ ਤੂੰ ਲਾਈਵ ਆਇਆ ਕਰ, ਲਾਈਵ ਆਇਆ ਕਰ। ਮੈਂ ਕਿਹਾ ਕਾਹਨੂੰ ਹਨਾ, ਲਾਈਵ ਆਇਆ ਕਰੂੰਗੀ ਮੈਂ। ਵੈਸੇ ਤਾਂ ਮੈਂ ਹੁਣ ਵੀ ਆ ਸਕਦੀ ਸੀ ਥੋੜੀ ਦੇਰ ਲਈ, ਪਰ ਹੁਣ ਮੈਂ ਸੂਟ ਸੀਣਾ, ਕੱਪੜੇ ਵਾਧੂ ਪਏ ਨੇ, ਦਿਨ ਥੋੜੇ ਜਿਹੇ ਰਹਿ ਗਏ ਨੇ। 2 ਨੂੰ ਤਾਂ 3 ਨੂੰ ਤਾਂ ਅਸੀਂ ਜਾਣਾ ਹੀ ਹੈ। ਮੈਂ ਹੁਣ ਨਾ ਚਾਹ ਪੀ ਲਵਾਂ, ਆਪਾਂ ਫਿਰ ਮਿਲਦੇ ਹਾਂ, ਗੱਲ ਕਰਦੇ ਹਾਂ, ਠੀਕ ਹੈ।